ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ ਦੇ ਹਵਾਈ ਅੱਡਿਆਂ ਤੇ ਮਚ ਗਈ ਹਫੜਾ ਦਫੜੀ। ਅਮਰੀਕਾ ਦੇ ਹਵਾਈ ਅੱਡਿਆਂ ਤੇ ਐਤਵਾਰ ਨੂੰ ਹਫੜਾ ਦਫੜੀ ਵਾਲਾ ਮਾਹੌਲ ਬਣ ਗਿਆ ਹੈ। ਅਲਾਸਕਾ ਏਅਰਲਾਈਨਜ਼ ਆਪਣੇ ਸਾਰੇ 238 ਜਹਾਜ਼ ਗਰਾਊਂਡ ਕਰਨ ਲਈ ਮਜਬੂਰ ਹੋ ਗਈ ਹੈ। ਮਾਮਲਾ ਇੱਥੇ ਹੀ ਨਹੀਂ ਰੁਕਿਆ ਅਤੇ ਸਹਿਯੋਗੀ ਏਅਰਲਾਈਨਜ਼ ਹੋਰਾਈਜ਼ਨ ਏਅਰ ਦੇ 45 ਜਹਾਜ਼ ਦੇ ਉਡਾਨ ਭਰਨ ਤੇ ਵੀ ਰੋਕ ਲਾ ਦਿੱਤੀ ਹੈ। ਮੀਡੀਆ ਰਿਪੋਰਟਾਂ ਮੁਤਾਬਕ IT ਸਮੱਸਿਆ ਕਾਰਨ ਜਹਾਜ਼ਾਂ ਦੀ ਆਵਾਜਾਈ ਬੰਦ ਕਰਨੀ ਪਈ ਹੈ। ਅਲਾਸਕਾ ਦੇ ਏਅਰਲਾਈਨਜ਼ ਦੇ ਤਕਰੀਬਨ ਸਾਰੇ ਜਹਾਜ਼ ਬੋਇੰਗ ਕੰਪਨੀ ਦੇ ਸਨ ਅਤੇ ਮੁੱਢਲੇ ਤੌਰ ਤੇ ਫਲਾਈਟਸ ਰੱਦ ਕਰਨ ਦੇ ਹੁਕਮਾਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਗਿਆ ਹੈ। ਅੰਤਿਮ ਰਿਪੋਰਟਾਂ ਮਿਲਣ ਤੱਕ ਅਲਾਸਕਾ ਏਅਰਲਾਈਨਜ਼ ਦੀਆਂ ਉਡਾਣਾਂ ਮੁੜ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਪਰ ਇਸ ਤੋਂ ਪਹਿਲਾਂ ਪੈਦਾ ਹੋਏ ਮਾਹੌਲ ਮੁਸਾਫਰਾਂ ਦੇ ਦਿਲਾਂ ਵਿੱਚ ਸਹਿਮ ਪੈਦਾ ਕਰ ਗਿਆ ਹੈ। ਏਅਰਲਾਈਨਜ਼ ਵੱਲੋਂ ਜਾਰੀ ਬਿਆਨ ਮੁਤਾਬਕ ਐਤਵਾਰ ਸ਼ਾਮ ਤਕਰੀਬਨ 8 ਵਜੇ IT ਸਮੱਸਿਆ ਬਾਰੇ ਪਤਾ ਲੱਗਾ, ਜਿਸ ਦੇ ਮੱਦੇਨਜ਼ਰ ਅਮਰੀਕਾ ਦੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੀਆਂ ਸਾਰੀਆਂ ਫਲਾਈਟਸ ਗਰਾਊਂਡ ਕਰਨ ਦੀ ਗੁੰਜਾਇਸ਼ ਕੀਤੀ ਗਈ ਹੈ। ਦੱਸ ਦਈਏ ਕਿ ਅਲਾਸਕਾ ਏਅਰਲਾਈਨਜ਼ ਅਮਰੀਕਾ ਦੇ ਪੰਜਵੇਂ ਸਭ ਤੋਂ ਵੱਡੀ ਏਅਰਲਾਈਨ ਹੈ ਤੇ ਪੰਜ ਮੁਲਕ ਇਸ ਮੁਲਕ ਦੇ 120 ਸ਼ਹਿਰ ਦਰਮਿਆਨ ਜਹਾਜ਼ ਆਵਾਜਾਈ ਕਰਦੇ ਹਨ। ਸਾਲਾਨਾ ਆਧਾਰ ਤੇ ਸਾਢੇ ਕਰੋੜ ਮੁਸਾਫਰ ਏਅਰਲਾਈਨ ਵਿੱਚ ਸਫ਼ਰ ਕਰਦੇ ਹਨ। ਉਧਰ ਮੁਸਾਫਰਾਂ ਨੇ ਹੱਡ ਬੀਤੀ ਸੁਣਾਉਂਦਿਆਂ ਦੱਸਿਆ ਹੈ ਕਿ ਉਹਨਾਂ ਨੂੰ ਕਈ ਘੰਟੇ ਹਵਾਈ ਅੱਡਿਆਂ ਤੇ ਖੱਜਲ ਖੁਆਰ ਹੋਣਾ ਪਿਆ ਹੈ। ਇਸ ਕਈ ਮਾਮਲਿਆਂ ਵਿੱਚ ਮੁਸਾਫਰ ਜਹਾਜ਼ਾਂ ਦੇ ਅੰਦਰ ਫਸੇ ਰਹੇ ਹਨ ਅਤੇ ਫਲਾਈਟਸ ਰੱਦ ਹੋਣ ਦੀ ਜਾਣਕਾਰੀ ਦਿੰਦਿਆਂ ਉਹਨਾਂ ਨੂੰ ਜਹਾਜ਼ਾਂ ਵਿੱਚੋਂ ਉਤਾਰਿਆ ਗਿਆ ਹੈ। ਆਪਣੇ ਨਾਬਾਲਗ ਬੇਟੇ ਨਾਲ ਸਫ਼ਰ ਕਰ ਰਹੀ ਇੱਕ ਔਰਤ ਨੇ ਕਿਹਾ ਹੈ ਕਿ ਉਹ ਭਵਿੱਖ ਵਿੱਚ ਕਦੇ ਵੀ ਅਲਾਸਕਾ ਏਅਰਲਾਈਨਜ਼ ਦੀ ਟਿਕਟ ਨਹੀਂ ਖਰੀਦੇਗੀ। ਚੇਤੇ ਰਹੇ ਕਿ ਅਲਾਸਕਾ ਏਅਰਲਾਈਨ ਦੇ ਹਵਾਈ ਜਹਾਜ਼ ਦਾ ਦਰਵਾਜ਼ਾ ਅਸਮਾਨ ਵਿੱਚ ਹੀ ਖੁੱਲ੍ਹ ਗਿਆ ਸੀ ਅਤੇ ਕਈ ਦਿਨ ਬਾਅਦ ਮਿਲ ਸਕਿਆ। ਬੋਇੰਗ 737 ਮੈਕਸ ਜਹਾਜ਼ ਵਿੱਚ 175 ਮੁਸਾਫਰ ਅਤੇ ਕਰੂ ਮੈਂਬਰ ਸਵਾਰ ਸਨ। ਅਮਰੀਕਾ ਦਾ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਹੁਣ ਵੀ ਮਾਮਲੇ ਦੀ ਪੜਤਾਲ ਕਰ ਰਿਹਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।